ਆਹ ਦੇਖੋ ਬਾਈ, ਸਨਸੈਟ ਹੁੰਦਾ ਨਾ, ਦੇਖਦੇ ਦੇਖਦੇ ਸਮੁੰਦਰ 'ਚ ਵੜ ਜੂਗਾ ਸੂਰਜ। ਗਿਆ ਸਮੁੰਦਰ 'ਚ, ਬਸ ਗਿਆ। ਉਹ ਦੇਖੋ, ਥੋੜਾ ਜਿਹਾ ਤਾਂ ਵਗ ਗਿਆ। ਇਹ ਆਪਣੇ ਦੇਖਦੇ ਦੇਖਦੇ ਹੀ ਸਮੁੰਦਰ ਦੇ ਵਿੱਚ ਚੱਲ ਜੂਗਾ।
ਪੂਰੇ ਸਪੀਡ ਨਾਲ ਜਾਈ ਜਾਂਦਾ ਨਾ। ਗੋਆ ਦੇ ਨਜ਼ਾਰੇ ਵੱਖਰੇ ਆ ਭਰਾਵਾ।
ਦੇਖੋ, ਸਨਸੈਟ ਹੋ ਗਿਆ ਬਾਈ।
ਓਏ, ਡੀਜੇ ਚੱਲਦਾ ਉਧਰ, अभी तो ਪਾਰਟੀ ਸ਼ੁਰੂ ਹੋਈ ਹੈ।
ਆਹ ਦੇਖੋ ਬਾਈ, ਸਨਸੈਟ ਹੁੰਦਾ ਨਾ, ਤੇ ਮੈਂ ਸੂਰਜ ਦੇਖਦੇ ਦੇਖਦੇ ਸਮੁੰਦਰ ਦੇ ਵਿੱਚ ਹੀ ਵੜ ਗਿਆ। ਆ ਦੇਖੀ ਚਲੋ। ਦੇਖ, ਲਾਲੀ ਜੀ ਹੌਲੀ ਹੌਲੀ ਖਤਮ ਹੋਣ ਲੱਗ ਗਈ। ਉਹ ਦੇਖੋ, ਹੋ ਗਿਆ। ਗਿਆ, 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 ਗਿਆ।
ਨਾਲੇ ਕਹਿੰਦੇ ਧਰਤੀ ਸਲੋ ਸਲੋ ਘੁੰਮਦੀ ਹੈ, ਇਹ ਬੜੀ ਜਲਦੀ ਚਲਾ ਗਿਆ।
ਗਿਆ ਨਾ, ਦੇਖੋ ਫਿਰ।
ਸੂਰਜ ਡੁੱਬ ਗਿਆ ਸਮੁੰਦਰ 'ਚ।
ਡੁੱਬ ਗਿਆ।
ਡੁੱਬ ਗਿਆ, ਗਿਆ।
ਸਮੁੰਦਰ 'ਚ ਡੁੱਬ ਗਿਆ ਸੂਰਜ ਜਮਾ।
ਆ ਡੋਬੂ ਨਾ, ਸੇਵ ਕਰ ਲਈ।
ਗਿਆ, ਗਿਆ ਬਾਈ, ਗਿਆ ਸੂਰਜ। ਪਹਿਲੀ ਵਾਰੀ ਦੇਖਿਆ ਬਈ, ਪਹਿਲੀ ਵਾਰੀ। ਇਹ ਗਿਆ ਸਮੁੰਦਰ 'ਚ ਜਮਾਂ, ਸਾਰਾ ਸੂਰਜ ਹੀ ਸਮੁੰਦਰ 'ਚ ਵੜ ਗਿਆ। ਇਹ ਕਿਸਮਤ ਵਾਲੇ ਬੰਦੇ ਹੀ ਦੇਖਦੇ ਆ ਬਾਈ ਇਹਨਾਂ ਨੂੰ।
ਸਹੀ ਗੱਲ ਆ।
ਹੁਣ ਇਹ ਬਾਈ ਸਾਰੀ ਰਾਤ ਨਾ ਸੂਰਜ ਠੰਡਾ ਹੋਣ ਤੇ ਆ।
ਹੁਣ ਠੰਡਾ ਹੋ ਜਾਊਗਾ, ਸਵੇਰੇ ਫੇਰ ਨਿਕਲੂ ਫੇਰ।
ਹੁਣ ਇਹ ਠੰਡਾ ਹੋ ਜਾਊਗਾ, ਫਿਰ ਰਾਤ ਨੂੰ ਪਾਣੀ ਨਾਲ ਹੋ ਜੂ ਲੜਾਈ, ਫਿਰ ਗਰਮ ਹੋ ਕੇ ਬਾਹਰ।
ਹੁਣ ਬਈ ਸਾਰਾ ਸੂਰਜ ਚਲਾ ਗਿਆ ਸਮੁੰਦਰ 'ਚ।
ਉਹ ਜਿਹੜੀ ਲਾਲੀ ਆ, ਉਹ ਵੀ ਖਤਮ ਹੋਣ ਲੱਗ ਗਈ।
ਹਾਂ।
ਤੂੰ ਇਹ ਵੀ ਦੇਖ, ਦੇਖਦੇ ਦੇਖਦੇ 2 ਮਿੰਟਾਂ 'ਚ ਹੀ ਗਿਆ।
2 ਮਿੰਟਾਂ 'ਚ ਗਿਆ।
ਹਾਂ, ਕੋਈ ਬਾਹਲੀ ਲੰਮੀ ਚੌੜੀ ਗੱਲ ਨਹੀਂ ਹੈਗੀ। ਇਹ ਹੁਣ ਰਾਤ ਹੋਣ ਲੱਗੂ ਬਾਈ ਉਰੇ। ਹੁਣ ਟਾਈਮ ਹੈਗਾ ਬਾਈ ਸਾਹਿਬ ਜੀ 7 ਵਜੇ ਦਾ, ਤੇ ਆਪਣੇ ਤਾਂ 5:30 ਵਜੇ ਹਨੇਰਾ ਹੋ ਜਾਂਦਾ।
ਹਾਂ, ਆਪਣੇ ਮੈਂ ਆਪਾਂ ਕਰੀ ਸੀ ਕਾਲ, ਆਪਣੇ ਹਨੇਰਾ ਹੋ ਗਿਆ ਸੀ।
ਆਹ ਦੇਖ ਲਓ ਸਾਰੇ ਪਾਸੇ ਨਾ, ਆਹ ਦੇਖੋ।